ਅਿਕਰਜੀ ਕਾਲ ਸਾਹਿਬ ਆਇਰਜੀ ਕੀ ਫਤਿਹ ਜੀ ਮੇਰਾ ਨਾਮ ਗੌਰਵਦੀਪ ਸਿੰਘ ਹੈ ਮੇਨ ਨਾਲ ਹਰਪ੍ਰੀਤ ਸਿੰਘ ਹੈ ਜੀ ਅਸੀਂ ਗੁਰਮਤ ਗਿਆਨ ਮਿਸ਼ਨਰੀ ਕਾਲਜ ਦੇ ਸਪੋਰਟਸ ਵਿੰਗ ਤੋਂ ਸਿੱਖ ਪ੍ਰੀਮੀਅਰ ਲੀਗ ਦਾ ਦੂਜਾ ਐਡੀਸ਼ਨ ਕਰਾ ਰਹੇ ਹਾਂ ਜੀ ਖਾਸ ਤੌਰ ਤੇ ਇੱਕ ਉਪਰਾਲਾ ਲਿਆ ਜਾਂਦਾ ਹੈ ਸਿੱਖ ਪ੍ਰੀਮੀਅਰ ਲੀਗ ਦਾ ਸਿੱਖ ਨੌਜਵਾਨਾਂ ਨੂੰ ਨਸ਼ਿਆਂ ਤੋਂ ਦੂਰ ਕਰਕੇ ਸਾਬਤ ਸੂਰਤ ਗੁਰਸਿੱਖੀ ਦੇ ਸਰੂਪ ਵੱਲ ਪ੍ਰੇਰਿਤ ਕਰਨ ਲਈ ਪੰਜਾਬੀ ਭਾਸ਼ਾ ਨਾਲ ਜੋੜਨ ਲਈ ਤੇ ਆਸ ਨਾਲ ਜੋੜਨ ਲਈ ਇੱਕ ਉਪਰਾਲਾ ਲਿਆ ਜਾਂਦਾ ਹੈ ਇਹਦੇ ਵਿੱਚ ਇਸ ਵਾਰ 10 ਟੀਮਾਂ ਖੇਡ ਰਹੀਆਂ ਜਿਹੜੀਆਂ ਲਗਾਤਾਰ 7 ਦਿਨ ਮੈਚ ਖੇਡਣਗੀਆਂ 23 ਮੈਚ ਹੋਣਗੇ ਹਰ ਰੋਜ਼ 4 ਮਕਸਦ ਇੱਕੋ ਹੈ ਕਿ ਨੌਜਵਾਨਾਂ ਨੂੰ ਸਪੋਰਟਸ ਨਾਲ ਜੋੜੀਏ ਸਿੱਖ ਨੌਜਵਾਨਾਂ ਨੂੰ ਇਕੱਠਾ ਕਰਕੇ ਇੱਕ ਪਰਵਾਰਕ ਫੀਲ ਦੇ ਵਿੱਚ ਲਿਆ ਕੇ ਇਹ ਦੋਜਨ ਨਾਲ ਜੋੜ ਕੇ ਅੱਗੇ ਵਧੀਏ ਜੀ ਕਿੱਦਾਂ ਆਈਡੀਆ ਕਿੱਦਾਂ ਆਇਆ ਕਿ ਸਿੱਖ ਪ੍ਰੀਮੀਅਮ ਲੀਗ ਰਾਨੀ ਚਾਹੀਦੀ ਹੈ ਤੁਹਾਨੂੰ ਕਿਹਦਾ ਆਈਡੀਆ ਨਹੀਂ ਆਈਡੀਆ ਇਹੋ ਸੀ ਜੀ ਕਿ ਸਾਡੇ ਸਿੱਖ ਨੌਜਵਾਨਾਂ ਕੋਲ ਬਹੁਤ ਟੈਲੈਂਟ ਹੈ ਬਹੁਤ ਜ਼ਿਆਦਾ ਟੈਲੈਂਟ ਹੈ ਸਾਡੇ ਸਿੱਖ ਨੌਜਵਾਨਾਂ ਕੋਲ بس ਇੱਕ ਪਲੇਟਫਾਰਮ ਦੀ ਕਮੀ ਹੁੰਦੀ ਹੈ ਜਦ ਕਮਿਊਨਿਟੀਜ਼ ਇਕੱਠੀਆਂ ਹੋ ਜਾਂਦੀਆਂ ਹਨ ਪਰਿਵਾਰ ਬਣ ਕੇ ਦੂਜੇ ਨਵੇਂ ਬੱਚਿਆਂ ਨੂੰ ਜਗ੍ਹਾ ਦੇ ਦਿੰਦੀਆਂ ਨਾਲੇ ਖਾਸ ਤੌਰ ਤੇ ਇਹਦੇ ਵਿੱਚ ਬਜ਼ੁਰਗਾਂ ਨੂੰ ਵੀ ਸਾਥ ਲੈਣ ਨੂੰ ਮਿਲ ਰਿਹਾ ਹੈ ਕਿ 18 ਸਾਲ ਤੋਂ ਲੈ ਕੇ 55 ਸਾਲ ਤੱਕ ਦੇ ਪਲੇਅਰ ਖੇਡ ਰਹੇ ਆ ਮੇਰੇ ਫਾਦਰ ਵੀ ਲਾਸਟ ਈਅਰ ਖੇਡੇ ਤਾਂ ਉਹ ਸਾਰੇ ਜਿਹੜੇ ਵੱਡੇ ਤੱਕ ਵੀ ਜਿਹੜੇ ਖੇਡਦੇ ਆ ਨਾ ਉਹ ਛੋਟੇ ਵੱਡਿਆਂ ਦਾ ਇਕੱਠੇ ਆਣਾ ਮਿਲ ਬੈਠਣਾ ਬੜ ਕੌਮੀ ਪ੍ਰੋਗਰਾਮ ਹੈ ਇਹਨਾਂ ਨੂੰ ਸਪੋਰਟ ਕਰੀਏ ਨਾ ਸਿਰਫ ਸਿੱਖ ਧਰਮ ਦਾ ਕੋਈ ਵੀ ਧਰਮ ਜੇ ਆਪਣਾ ਪ੍ਰੋਗਰਾਮ ਕਰਾਂਦਾ ਹੈ ਉਹਨਾਂ ਪ੍ਰੋਗਰਾਮਾਂ 'ਚ ਵੱਧ ਛੜ ਕੇ ਹਿੱਸਾ ਲਿਆ ਕਰੀਏ ਕਿਉਂਕਿ ਧਰਮ ਸਾਨੂੰ ਅਸਲ ਦੇ ਵਿੱਚ ਡਿਸਪਲਿਨ ਸਿਖਾਂਦਾ ਹੈ ਧਰਮ ਸਾਨੂੰ ਇੱਕ ਦੂਜੇ ਨਾਲ ਬਹਿਣਾ ਸਿਖਾਂਦਾ ਹੈ ਤੇ ਸਪੋਰਟਸ ਤੋਂ ਵਧੀਆ ਉਹ ਕੋਈ ਪਲੇਟਫਾਰਮ ਨਹੀਂ ਹੋ ਸਕਦਾ ਸਾਰੇ ਜੀ ਨਾਲ ਕਰਨ ਦੇ ਰਣਾ ਇੰਦਰਜੀਤ ਸਿੰਘ ਤੇ ਮੈਂ ਗੁਰਮਤ ਗਿਆਨ ਮਿਸ਼ਰੀ ਕਾਲੇ ਤੋਂ ਹਾਂ ਪਿਛਲੇ ਸਾਲ ਅਸੀਂ ਇਹ ਸਿੱਖ ਪ੍ਰੀਮੀਅਰ ਲੀਗ ਜਿਹੜਾ ਸੀ ਸ਼ੁਰੂ ਕੀਤਾ ਸੀ ਮਕਸਦ ਸੀ ਕਿ ਸਾਬਤ ਸੂਰਤ ਨੌਜਵਾਨਾਂ ਨੂੰ ਅਸੀਂ ਨੇੜੇ ਲੈ ਕੇ ਆਈਏ ਜਿਹੜੇ ਬੱਚੇ ਸਾਡੇ ਅਲੱਗ-ਅਲੱਗ ਪਲੇਟਫਾਰਮ ਤੇ ਖੇਡਦੇ ਰਹੇ ਪਰ ਉਹਨਾਂ ਕੋ ਕੋਈ ਐਸਾ ਪਲੇਟਫਾਰਮ ਨਹੀਂ ਸੀਗਾ ਜਿੱਥੇ ਸਾਰੇ ਦੇ ਸਾਰੇ ਬੱਚੇ ਖੇਡਣ ਵਜ ਰਹੇ ਉਹ ਗੁਰਸਿੱਖ ਹੋਣ ਸਾਬਤ ਸੂਰਤ ਉਹ ਇਹ ਯਤਨ ਕੀਤਾ ਪਿਛਲੇ ਸਾਲ ਔਰ ਅਸੀਂ ਉਸ ਯਤਨ ਚ ਗਾਜਾ ਪਿਛਲੇ ਸਾਲ ਸਰ ਕੋ ਆਠੀਵਾਂ ਸੀ ਤੇ ਇਸ ਵਾਰੀ 10 ਟੀਮਾਂ ਲੁਧਿਆਣਾ ਅਤੇ ਉਹਦੇ ਆਸ-ਪਾਸ ਦੇ ਇਲਾਕਿਆਂ ਤੋਂ ਇਹ ਬੱਚੇ ਤਿਆਰ ਹੋ ਕੇ ਇੱਥੇ ਕਿੰਨੇ ਪਹੁੰਚੇ ਨੇ ਔਰ ਅਸੀਂ ਇਸ ਗੱਲ ਤੇ ਮਾਣ ਮਹਿਸੂਸ ਕਰਦੇ ਹਾਂ ਕਿ ਸਾਰੇ ਬੱਚੇ ਸਾਬਤ ਸੂਰਤ ਨੇ ਔਰ ਇਸ ਗੱਲ ਤੋਂ ਸਾਨੂੰ ਖੁਸ਼ੀ ਵੀ ਹੈ ਮਾਨਵੀ ਹੈ ਤੇ ਉਮੀਦ ਵੀ ਹੈ ਕਿ ਇਹ ਬੱਚੇ ਹੋਰਨਾਂ ਵਾਸਤੇ ਵੀ ਪ੍ਰੇਰਣਾ ਬਣਗੇ ਕੀ ਮੈਸੇਜ ਕੀ ਦੇਣਾ ਚਾਹੋਗੇ ਬੈਸੇਜ ਇਹ ਹੈ ਜੀ ਕਿ ਜਿਹੜੇ ਨੌਜਵਾਨ ਜਿਹੜੇ ਬੱਚੇ ਆਪਣੇ ਇਸ ਸਿੱਖੀ ਨੂੰ ਕਿਸੇ ਵੀ ਖੇਡ ਵਾਸਤੇ ਰੁਕਾਵਟ ਸਮਝਦੇ ਨੇ ਵੀ ਅਸੀਂ ਪੱਗ ਬਨ ਕੇ ਜਾਂ ਜੂੜਾ ਲਾ ਕੇ ਜਾਂ ਦਾੜੀ ਲਾ ਕੇ ਖੇਡ ਨਹੀਂ ਸਕਦੇ ਉਹਨਾਂ ਵਾਸਤੇ ਮੈਸੇਜ ਹੈ ਕਿ ਤੁਸੀਂ ਇੱਥੇ ਆਓ ਦੇਖੋ ਕਿਵੇਂ ਬੱਚੇ ਖੇਡਦੇ ਨੇ ਤੇ ਤੁਸੀਂ ਸਭ ਸਤੂਤ ਹੋ ਕੇ ਹਰ ਹਰ ਬੱਚੇ ਨੂੰ ਚਾਹੀਦਾ ਕਿਸ ਨਾ ਕਿਸੇ ਗੇਮ ਵਿੱਚ ਪਾਰਟਿਸਪੇਟ ਕਰੇ ਜੀ ਮੇਰਾ ਨਾਮ ਜਸਪਾਲ ਸਿੰਘ ਹੈ ਔਰ ਐਸੀ ਟੂਰਨਾਮੈਂਟ ਪਿਛਲੇ ਸਾਲ ਕਰਾਇਆ ਸੀ 8 ਟੀਮਾਂ ਨਾਲ ਤੇ ਇਸ ਵਾਰੀ ਸਾਡੇ ਕੋਲ ਦੋ ਟੀਮਾਂ ਹੋਰ ਆ ਗਈਆਂ 10 ਟੀਮਾਂ ਅਸੀਂ ਕਰਾ ਰਹੇ ਹਾਂ ਤੇ ਅਗਲੀ ਵਾਰੀ ਵੀ 16 ਟੀਮਾਂ ਦੀ ਆਫਰ ਹੈ ਸਾਨੂੰ ਕਿ ਇੱਕ ਟੀਮ ਵਿੱਚ ਇੱਕ ਸਿੱਖ ਖਿਡਾਰੀ ਹੁੰਦਾ ਕਾ ਇੰਡੀਅਨ ਟੀਮ ਵਿੱਚ ਦੇਖੋ ਤਾਂ ਇੱਕ ਸਿੱਖ ਖਿਡਾਰੀ ਹੁੰਦਾ ਅਸੀਂ 12 ਸਿੱਖ ਸਾਬਤ ਸੂਰਤ ਖਿਡਾਰੀ ਦੇ ਨਾਲ ਟੀਮਾਂ ਆਈਆਂ ਇੱਥੇ ਤੇ ਸਾਰੀ ਟੀਮਾਂ ਦੇ ਨਾਂ ਅਨੰਦਪੁਰ ਸਾਹਿਬ ਦੇ ਕਿਲਿਆਂ ਦੇ ਨਾਂ ਤੇ ਆ ਸੱਤ ਕਿਲਿਆਂ ਦੇ ਸੀਗੇ ਤੇ ਸੱਤ ਕਿਲਿਆਂ ਦੇ ਨਾਂ ਤੇ ਤੇ ਤਿੰਨ ਗੁਰਦਾਰਿਆਂ ਦੇ ਨਾਂ ਤੇ ਹੈ ਸ਼ੇਰਗੜ ਤੇ ਅਗਮਗੜ ਤੇ ਟੋਟਲ ਆਪਣੀ 10 ਟੀਮ ਆਣ ਜਿਨ੍ਹਾਂ ਦੇ ਨਾਮ ਸਾਰੇ ਘਿਲਿਆਂ ਦੇ ਕੀ ਕਹਿਣਾ ਚਾਹੋਗੇ ਬਾਕੀ انకి ਮੈਸੇਜ ਕਿਹਦੇ ਸਰ ਬੱਚੇ ਜਿਹੜੇ ਹੈ ਉਹਨਾਂ ਨੂੰ ਇਹ ਮੈਸੇਜ ਜੋ ਵੀਡੀਓ ਗੇਮਸ ਤੇ ਅੱਜਕੱਲ ਲੱਗੇ ਹੁੰਦੇ ਆ ਤੇ ਉਹ ਉਹ ਅਗਰ ਗਰਾਊਂਡ 'ਤੇ ਜਾਂਦੇ ਆ ਕਿ ਅਗਰ ਅਸੀਂ ਐਕਟੀਵਿਟੀ ਕਰਾਂਗੇ ਫਿਜ਼ੀਕਲ ਐਕਟੀਵਿਟੀ ਕਰਾਂਗੇ ਸਾਡੀ ਹੈਲਥ ਵੀ ਅੱਛੀ ਰਹੇਗੀ ਔਰ ਅਸੀਂ ਜ਼ਮੀਨ ਨਾਲ ਜੁੜੇ ਰਹਿਾਂਗੇ